ਭੈਣਾਂ ਵੀਰਾਂ ਨੂੰ ਜੈ ਭੀਮ। ਹਾਂ, ਬਿਲਕੁਲ ਆਵਾਜ਼ ਨਹੀਂ ਆਈ ਨਾ, ਹੈ ਨਾ? ਚਲੋ, ਇਹ ਬਾਰਡਰ ਦਾ ਏਰੀਆ, ਇੱਧਰ ਬਾਰਡਰ ਨੇ ਫੈਕਟਰੀ ਇੰਡਸਟਰੀ ਖਤਮ ਕੀਤੀ ਹੋਈ ਆ ਤੇ ਸਾਨੂੰ ਮਜ਼ਦੂਰੀ ਬੜੀ ਘੱਟ ਮਿਲਦੀ ਹੈ ਤੇ ਅਨਪੜ੍ਹਤਾ ਵੀ ਹੈਗੀ ਆ, ਕਿਉਂਕਿ ਕੰਮਕਾਰ ਨਹੀਂ ਹੈਗਾ। ਪਰ ਜਿਹੜੇ ਬੱਚੇ ਪੜ੍ਹੇ ਲਿਖੇ ਆ, ਉਹਨਾਂ ਨੂੰ ਪਤਾ, ਜਿਹੜੇ ਨਹੀਂ ਪੜ੍ਹੇ, ਉਹਨਾਂ ਨੂੰ ਮੈਂ ਦੱਸ ਦਿੰਦਾ। ਜੈ ਭੀਮ ਨਾਅਰਾ ਹੈ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਲਈ 25 ਸਾਲ ਸੰਘਰਸ਼ ਕੀਤਾ। ਸੰਘਰਸ਼ ਕਰਦਿਆਂ ਕਰਦਿਆਂ ਉਹਨਾਂ ਦੇ ਵੀ ਚਾਰ ਸਾਹਿਬਜ਼ਾਦੇ ਸ਼ਹੀਦ ਹੋਏ ਸੀ। ਤਾਂ ਜਦੋਂ ਸੰਘਰਸ਼ ਚੋਂ ਨਿਕਲ ਕੇ ਉਹ ਕਾਨੂੰਨ ਮੰਤਰੀ ਬਣੇ, ਸਭ ਤੋਂ ਪਹਿਲਾਂ ਉਹਨਾਂ ਨੇ ਸਾਨੂੰ ਪਾਣੀ ਪੀਣ ਦਾ, ਵੋਟ ਪਾਉਣ ਦਾ ਤੇ ਪੜ੍ਹਨ ਦਾ ਅਧਿਕਾਰ ਲੈ ਕੇ ਦਿੱਤਾ ਸੀ। 1952 ਦਾ ਸੰਵਿਧਾਨ ਬਣਾਇਆ, ਉਹਦੇ 'ਚ ਲਿਖਿਆ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ। ਉਹਨਾਂ ਦੇ ਸੰਵਿਧਾਨ ਦੇ ਮੁਤਾਬਕ ਅਸੀਂ ਪ੍ਰਾਪਰਟੀ ਆਪਦੀ ਆਪਣੇ ਨਾਮ ਕਰਾ ਸਕਦੇ ਹਾਂ, ਆਪਣਾ ਘਰ ਨਾਮ ਕਰਾ ਸਕਦੇ ਹਾਂ, ਪੜ੍ਹ ਸਕਦੇ ਹਾਂ, ਨੌਕਰੀ ਕਰ ਸਕਦੇ ਹਾਂ, ਇਲੈਕਸ਼ਨਾਂ 'ਚ ਖੜ੍ਹ ਸਕਦੇ ਹਾਂ। ਉਹਨਾਂ ਨੇ ਸਾਡੇ ਲਈ ਬਹੁਤ ਕੁਝ ਕੀਤਾ ਤੇ ਉਹਨਾਂ ਦਾ ਨਾਅਰਾ ਆਪਾਂ ਨੂੰ ਲਾਉਣਾ ਚਾਹੀਦਾ। ਤਾਂ ਮੈਂ ਤੁਹਾਡੇ ਤੋਂ ਪੂਰੀ ਆਸ ਰੱਖਦਾ, ਰਾਜੇ ਥੋੜ੍ਹਾ ਥੋੜ੍ਹਾ ਘੁਮਾਉਣਾ ਹੈ, ਆਸ ਰੱਖਦਾ ਕਿ ਨਾਅਰਾ ਪੂਰਾ ਲੱਗੇ ਕਿ ਪਤਾ ਲੱਗੇ ਵੀ ਬਾਰੇਕਿਆਂ ਦੇ ਵਿੱਚ ਜੈ ਭੀਮ ਵਾਲੇ ਆ ਗਏ ਨੇ। ਜੈ ਭੀਮ, ਜੈ ਭਾਰਤ। ਹਾਲੇ ਵੀ ਐਂ ਲੱਗਿਆ ਕਿ ਜਿਵੇਂ ਕੋਈ ਸੁਣ ਨਾ ਲਵੇ, ਹੈ ਨਾ? ਜੈ ਭੀਮ ਨੇ ਸਾਡੇ ਲਈ ਬਹੁਤ ਕੁਝ ਕੀਤਾ ਜੀ। ਪਹਿਲੋਂ ਮਨੂਵਾਦੀਆਂ ਦੀ ਸਰਕਾਰ ਦੇ ਵਿੱਚ ਔਰਤਾਂ ਦਾ ਬੜਾ ਬੁਰਾ ਲੇਖਾ ਸੀਗਾ। ਔਰਤਾਂ ਨੂੰ ਜੇ ਬੰਦੇ ਦੀ ਡੈਥ ਹੋ ਗਈ ਤੇ ਔਰਤ ਨੂੰ ਜੀਂਦੀ ਨੂੰ ਲੱਕੜਾਂ ਤੇ ਪਾ ਕੇ ਅੱਗ ਲਾ ਦਿੰਦੇ ਸੀ। ਇਹ ਜ਼ੁਲਮ ਸੀ। ਔਰਤ ਨੂੰ ਕਿਹਾ ਗਿਆ ਸੀ ਪੈਰ ਦੀ ਜੁੱਤੀ, ਜਦੋਂ ਮਰਜ਼ੀ ਬਾਹੋਂ ਫੜ ਕੇ ਬਾਹਰ ਕੱਢ ਦਿੰਦੇ ਸੀ ਤੇ ਜਦੋਂ ਮਰਜ਼ੀ ਖਿੱਚ ਕੇ ਘਰੇ ਲੈ ਆਉਂਦੇ ਸੀ। ਬਾਬਾ ਸਾਹਿਬ ਦੇ ਸੰਵਿਧਾਨ 'ਚ ਲਿਖਿਆ ਕਿ ਔਰਤ ਜਿਹੜੀ ਸ਼ਾਦੀਸ਼ੁਦਾ ਘਰ 'ਚ ਆਈ, ਉਹ ਬਰਾਬਰ ਦੀ ਘਰ ਦੀ ਮਾਲਕ ਆ, ਬਰਾਬਰ ਦੀ ਬੱਚਿਆਂ ਦੀ ਮਾਲਕ ਆ, ਬਰਾਬਰ ਦੀ ਪ੍ਰਾਪਰਟੀ ਦੀ ਮਾਲਕ ਆ। ਉਹ ਇਲੈਕਸ਼ਨਾਂ 'ਚ ਵੀ ਖੜ੍ਹ ਸਕਦੀ, ਉਹ ਨੌਕਰੀ ਵੀ ਖੜ੍ਹ ਸਕਦੀ। ਵੇਖੋ, ਉਹਨਾਂ ਦਾ ਨਾਅਰਾ ਜਿਹੜਾ ਹੈਗਾ ਨਾ, ਉਹਨਾਂ ਦੇ ਦੇਣ ਦੀ ਮੁਤਾਬਕ ਜ਼ਰੂਰੀ ਆ। ਮੈਂ ਫੇਰ ਕਹਾਂਗਾ, ਪੂਰੇ ਜ਼ੋਰਾਂ ਨਾਲ ਲਾਉਣਾ। ਜੈ ਭੀਮ, ਜੈ ਭਾਰਤ। ਅੱਜ ਪਿੰਡ ਬਾਰੇ ਵਾਲੇ, ਬਾਰੇ ਕੇ ਸਾਡੇ ਛੋਟੇ ਬੱਚੇ ਵੀਰ ਪਰਮਜੀਤ, ਇਹਨਾਂ ਦਾ ਸਮੇਤ ਪਰਿਵਾਰ ਇੱਕ ਮਨਰੇਗਾ ਦੀ ਟੀਮ ਚਲਾਉਂਦੇ ਆ ਤੇ ਅੱਜ ਦੀ ਜਿਹੜੀ ਮੀਟਿੰਗ ਕਰਾ ਰਹੇ ਆ। ਮੈਂ ਦੱਸਣਾ ਚਾਹੂੰਗਾ ਕਿ ਜਿਹੜਾ ਸੰਵਿਧਾਨ 'ਚ ਲਿਖਿਆ ਸੀ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ, ਉਸ ਨੂੰ 2005 'ਚ ਸੋਧ ਕਰਕੇ ਤਾਂ ਰੋਜ਼ਗਾਰ ਗਰੰਟੀ ਯੋਜਨਾ ਐਕਟ 2005 ਕਾਨੂੰਨ ਬਣਾਤਾ ਸੀਗਾ। ਉਹ ਕਾਨੂੰਨ ਜਿਹੜਾ 2005 ਦਾ ਬਣਿਆ, 20 ਸਾਲ ਹੋ ਗਏ ਆ, ਉਹ ਹਾਲੇ ਸਰਕਾਰ ਦੀਆਂ ਅਲਮਾਰੀਆਂ 'ਚ ਹੀ ਪਿਆ। ਅਜੇ ਨਰੇਗਾ ਲੈਣ ਲਈ ਸਾਨੂੰ ਲੜਾਈਆਂ ਲੜਨੀਆਂ ਪੈਂਦੀਆਂ। ਸਾਡਾ ਪਰਮਜੀਤ ਗਿਆ ਤੇ ਉੱਥੇ ਗਲ ਪੈਂਦੇ ਆ, ਸਿਆਸੀ ਲੋਕਾਂ ਦੇ ਨਾਲ ਮਿਲ ਕੇ ਅਫਸਰ ਵੀ ਗਲ ਪੈਂਦੇ ਆ, ਤਾਂ ਨਰੇਗਾ ਚੱਲੀ ਨਹੀਂ ਏ। ਤਾਂ ਆਹ ਜਿਹੜੇ ਇਸ਼ਤਿਹਾਰ ਆ, ਇਹਦੇ ਵਿੱਚ ਆਪਣੀਆਂ 15 ਮੰਗਾਂ ਨੇ, ਹੱਕੀ ਮੰਗਾਂ, ਜਿਹਦੇ ਵਿੱਚ ਬਹੁਤ ਵੱਡੀ ਮੰਗ ਆ ਕਿ ਚਾਹੇ ਉਹ ਮਜ਼ਦੂਰੀ ਨਰੇਗਾ ਦੀ ਹੈ, ਚਾਹੇ ਖੇਤ 'ਚ ਆ, ਚਾਹੇ ਉਹ ਕਿਸੇ ਮਿਸਤਰੀ ਨਾਲ ਆ, ਚਾਹੇ ਕਿਤੇ ਫੈਕਟਰੀ 'ਚ ਆ, ਉਹਨੂੰ 700 ਰੁਪਏ ਦੀ ਦਿਹਾੜੀ ਹੋਣੀ ਚਾਹੀਦੀ। ਦੂਸਰੀ ਮੰਗ ਆ ਕਿ ਪੈਨਸ਼ਨ ਜਿਹੜੀ ਹੈਗੀ ਆ, ਉਹ ਹਰਿਆਣੇ 'ਚ 3200 ਆ, 3500 ਦੀ ਗੱਲ ਚੱਲਦੀ ਪਈ ਆ, ਦਿੱਲੀ 'ਚ 5000 ਹੋ ਗਈ ਆ ਤੇ ਪੰਜਾਬ ਵਿੱਚ ਵੀ 5000 ਹੋਣੀ ਚਾਹੀਦੀ। ਔਰ ਉਸ ਤੋਂ ਇਲਾਵਾ 15 ਹੱਕੀ ਮੰਗਾਂ ਨੇ, ਜੇ ਆਪਾਂ ਦੱਸੀਏ ਤਾਂ ਬਹੁਤ ਸਮਾਂ ਲੱਗ ਜਾਣਾ। ਤਾਂ ਇਹ ਤੁਹਾਡੇ ਹੱਥ 'ਚ ਇਸ਼ਤਿਹਾਰ ਆ ਤੇ ਇਸ ਦੇ ਮਸਲੇ ਵਿੱਚ ਕੱਲ੍ਹ 11 ਤਰੀਕ ਡੀਸੀ ਦਫ਼ਤਰ ਕੋਲੇ ਆਪਾਂ ਇਕੱਠੇ ਹੋ ਰਹੇ ਹਾਂ। ਤਾਂ ਆਹ ਇਸ਼ਤਿਹਾਰ ਦੇ ਵਿੱਚ ਆਪਾਂ ਫੋਟੋ ਖਿੱਚਣੀ ਹੈ ਤੇ ਨਾਲ ਹੀ ਰਿਸ਼ਤੇਦਾਰਾਂ ਨੂੰ WhatsApp ਕਰ ਦੇਣੀ, ਉਹਨੂੰ ਕਹੋ ਪੜ੍ਹੋ। ਜੇ ਆਪਣੀਆਂ ਮੰਗਾਂ ਸਾਂਝੀਆਂ ਨੇ ਤਾਂ ਫਿਰ ਭਾਈ ਸਾਹਿਬ ਆਪਣਾ ਇਕੱਠ ਵੀ ਸਾਂਝਾ ਹੋਣਾ ਚਾਹੀਦਾ। ਤਾਂ ਪੂਰੇ ਵੱਡੇ ਗਿਣਤੀ 'ਚ ਲਵੋ, ਬਿਨਾਂ ਇਕੱਠੇ ਹੋਣ ਤੋਂ ਤੁਹਾਨੂੰ ਕੁਝ ਨਹੀਂ ਮਿਲ ਸਕਦਾ। ਇਹ ਦੇਖ ਲਓ ਤੁਸੀਂ, ਘਰੇ ਆਪਾਂ ਨਲਕਾ, ਟੂਟੀ, ਮੋਟਰ, ਮੱਛੀ ਮੋਟਰ ਲਵਾਈ ਹੁੰਦੀ ਆ, ਖਰਚਾ ਕਰਨ ਦੇ ਬਾਵਜੂਦ ਵੀ ਸਾਨੂੰ ਉਹ ਪਾਣੀ ਦੇਣ ਨਹੀਂ ਆਉਂਦਾ, ਸਾਨੂੰ ਪਾਣੀ ਲੈਣ ਜਾਣਾ ਪੈਂਦਾ। ਅਸੀਂ ਡਾਕਟਰ ਕੋਲੇ ਚਲੇ ਜਾਈਏ, ਚੁੱਪ ਕਰਕੇ ਖੜ੍ਹ ਜਾਈਏ, ਦੁੱਖ ਨਾ ਦੱਸੀਏ ਤੇ ਖੜ੍ਹੇ ਨੂੰ ਟੀਕਾ ਡਾਕਟਰ ਵੀ ਨਹੀਂ ਲਾਉਂਦਾ, ਪਹਿਲੋਂ ਦੁੱਖ ਪੁੱਛਦਾ, ਫਿਰ ਦਵਾਈ ਦਿੰਦਾ। ਇਸੇ ਤਰ੍ਹਾਂ ਕਰਿਆਨੇ ਵਾਲੇ ਕੋਲੇ ਚਲੇ ਜਾਈਏ, ਸੌਦਾ ਲੈਣ ਲਈ ਬੋਲਣਾ ਪੈਂਦਾ, ਫਿਰ ਉਹ ਸੌਦਾ ਤੋਲਦਾ। ਇਹ ਤਿੰਨੇ ਚੀਜ਼ਾਂ ਖਰਚੇ ਨਾਲ ਮਿਲਦੀਆਂ ਨੇ। ਤੇ ਤੁਹਾਡੇ ਆਹ ਸੰਵਿਧਾਨਕ ਹੱਕ ਆ, 1952 ਦੇ ਪਿਆ ਹੋਇਆ, 72 ਸਾਲ ਹੋ ਗਏ ਆ, ਅਲਮਾਰੀਆਂ 'ਚ ਹੀ ਪਏ ਆ। ਜਿਹੜੇ ਲੋਕਾਂ ਨੂੰ ਤੁਸੀਂ ਵੋਟ ਪਾਉਂਦੇ ਆ, ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਆ ਸੰਵਿਧਾਨ ਲਾਗੂ ਕਰਨਾ, ਤਾਂ ਲੋਕਾਂ ਦੇ ਇਨਸਾਫ ਦਿਵਾਉਣਾ, ਲੋਕਾਂ ਦਾ ਲੋਕਤੰਤਰ ਚਲਾਉਣਾ, ਲੋਕਾਂ ਦਾ ਵਿਕਾਸ ਕਰਨਾ, ਲੋਕਾਂ ਨੂੰ ਇਨਸਾਫ ਦਿਵਾਉਣਾ ਤੇ ਲੋਕਾਂ ਦੇ ਹੱਕ ਵਿੱਚ ਚੰਗੇ ਚੰਗੇ ਮਤੇ ਪਾਸ ਕਰਕੇ ਦੇਣੇ। ਉਹਨਾਂ ਨੇ ਸਿਸਟਮ ਉਲਟਾ ਲਿਖਿਆ ਹੋਇਆ ਕਿ ਬਹੁਤ ਪਿੰਡਾਂ ਦੀਆਂ ਪੰਚਾਇਤਾਂ ਨੇ ਲਿਖਿਆ ਕਿ ਇੱਥੇ ਕੋਈ ਗਰੀਬ ਹੀ ਹੈ ਨਹੀਂਗਾ, ਇੱਥੇ ਕਿਸੇ ਨੂੰ ਲੋੜ ਹੀ ਹੈ ਨਹੀਂ, ਸੰਵਿਧਾਨ ਦੇ ਉਲਟ ਲਿਖਿਆ ਹੋਇਆ। ਤਾਂ ਜਿਨ੍ਹਾਂ ਨੂੰ ਵੋਟ ਪਾਈ ਆ, ਉਹਨਾਂ ਨੇ ਸਿਸਟਮ ਨੂੰ ਉਲਟਾ ਕੀਤਾ। ਤੁਹਾਨੂੰ ਇਕੱਠੇ ਹੋ ਕੇ ਆਪਣੇ ਹੱਕ ਲੈਣੇ ਪੈਣੇ ਆ। ਮੈਂ ਇਕੱਲਾ ਨਹੀਂ ਕਹਿੰਦਾ ਇਕੱਠੇ ਹੋਵੋ। ਦੇਖੋ, ਕਿਸਾਨ ਵੀ ਇਕੱਠੇ ਹੋਏ ਆ, ਕਿਸਾਨਾਂ ਨੇ ਇਕੱਠ ਕਰਕੇ ਆਪਣੀ ਤਾਕਤ ਬਣਾਈ ਆ। ਤਾਕਤ ਦੀ ਵਜ੍ਹਾ ਦੇ ਨਾਲ ਉਹਨਾਂ ਨੇ ਐਡੀਆਂ ਐਡੀਆਂ ਮੋਟਰਾਂ ਦਾ ਬਿੱਲ ਮਾਫ ਕਰਵਾਇਆ, ਘਰਾਂ ਦਾ ਬਿੱਲ ਮਾਫ ਕਰਵਾਇਆ, ਸਬਸਿਡੀ ਵਹੀਕਲਾਂ ਤੇ ਵੀ ਮਿਲੀ ਹੋਈ ਆ, ਸੰਦਾਂ ਤੇ ਵੀ ਮਿਲੀ ਹੋਈ ਆ ਉਹਨਾਂ ਨੂੰ, ਦਵਾਈ ਤੇ ਸਪਰੇਅ ਤੇ ਖਾਦ ਤੇ ਵੀ ਮਿਲੀ ਹੋਈ ਆ। ਤਾਂ ਨਾਲ ਬੋਨਸ ਮਿਲਦਾ ਉਹਨਾਂ ਨੂੰ, ਭਾਵੇਂ ਉਹ ਕੁਆਂਟਲ ਕਣਕ ਵੇਚਣ, ਝੋਨਾ ਵੇਚਣ, ਉਹਦੇ ਤੇ ਬੋਨਸ ਵੀ ਮਿਲਦਾ। ਤੇ ਮੋਦੀ ਕੋਲੇ ਨਾਲ ਮੋਦੀ ਦੀ ਲੜਾਈ ਵੀ ਕਰਦੇ ਆ, 2-2 ਹਜ਼ਾਰ ਰੁਪਈਆ ਇੱਕ ਕਿੱਲੇ ਦੇ ਮਗਰ ਉਹਨਾਂ ਨੂੰ ਉਹ ਵੀ ਖਰਚਾ ਮਿਲਦਾ। ਇਹ ਇਕੱਠ ਦੀ ਵਜ੍ਹਾ ਨਾਲ ਮਿਲਦਾ, ਪਰ ਉਹਨਾਂ ਦੇ ਸੰਵਿਧਾਨ 'ਚ ਨਹੀਂ ਲਿਖੇ। ਸੰਵਿਧਾਨ 'ਚ ਲਿਖਿਆ ਕਿ ਮਾਣ ਸਨਮਾਨ ਸਭ ਨੂੰ ਬਰਾਬਰ ਦਾ ਮਿਲਣਾ ਹੈ। ਵੇਖੋ, ਪਿੱਛੇ ਇੰਦਰਾ ਗਾਂਧੀ ਨੇ ਸਾਨੂੰ 5-5 ਕਿੱਲੇ ਅਲਾਟਮੈਂਟ ਪੈਲੀ ਕੀਤੀ ਸੀ। ਕਾਨੂੰਨ ਇਹ ਕਹਿੰਦਾ ਹੈ ਕਿ ਭਾਈ ਜਿਹੜਾ ਸਰਮਾਏਦਾਰ ਆ, ਉਹ 17.5 ਕਿੱਲਿਆਂ ਤੋਂ ਜ਼ਿਆਦਾ ਜ਼ਮੀਨ ਨਹੀਂ ਰੱਖ ਸਕਦਾ ਤੇ ਹਰ ਇੱਕ ਬੰਦਾ ਜਿਹੜਾ ਧਰਤੀ ਤੇ ਪੈਦਾ ਹੋਇਆ, ਉਹ ਜ਼ਮੀਨ ਤੋਂ ਖਾਲੀ ਨਹੀਂ ਹੋਣਾ ਚਾਹੀਦਾ। ਹਰ ਇੱਕ ਦੇ ਜ਼ਮੀਨ 5 ਕਿੱਲੇ ਅਲਾਟਮੈਂਟ ਪੈਲੀ ਹੋਣੀ ਚਾਹੀਦੀ ਹੈ। ਇਹ ਇੰਦਰਾ ਗਾਂਧੀ ਨੇ ਦਿੱਤੀ ਵੀ ਸੀ।
ਇਸ ਤੋਂ ਇਲਾਵਾ ਕਲੋਨੀਆਂ ਵੀ ਦਿੱਤੀਆਂ ਸੀਗੀਆਂ। ਤੁਹਾਡੇ ਸੰਵਿਧਾਨਕ ਹੱਕ ਬਹੁਤ ਨੇ, ਉਹ ਸਰਕਾਰ ਨੇ ਆਪਣੀ ਮੁੱਠੀ 'ਚ ਰੱਖੇ ਹੋਏ ਨੇ, ਉਹ ਲਾਗੂ ਕਰਵਾਉਣੇ ਪੈਣੇ ਆ। ਤਾਂ ਮੈਨੂੰ ਤੁਹਾਡੇ ਤੋਂ ਆਸ ਆ ਕਿ ਕੱਲ੍ਹ ਨੂੰ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਪਹੁੰਚਣਾ ਤੇ ਉੱਥੇ ਆਪਾਂ ਇਕੱਠੇ ਹੋ ਕੇ ਆਪਣੇ ਹੱਕਾਂ ਦੀ ਗੱਲ ਕਰੀਏ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ।